ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਮਾਤਾ ਸਵਰਨ ਕੌਰ ਜੀ ਦੀ ਯਾਦ ਵਿੱਚ, ਤਿਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਗੁਰੂ ਦਰਬਾਰ ਵਿੱਚ ਰੱਬੀ ਬਾਣੀ ਦਾ ਕੀਰਤਨ ਆਪ ਸਾਰੇ ਸਰਵਣ ਕਰ ਰਹੇ ਸੀ। ਆਓ ਗੁਰਫਤਿਹ ਪ੍ਰਵਾਨ ਕਰੋ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ ਮਿੰਟ ਆਪ ਜੀ ਦੇ ਲੈਣੇ ਹਨ, ਉਸ ਤੋਂ ਬਾਅਦ ਆਨੰਦ ਸਾਹਿਬ ਅਰਦਾਸ ਹੋਵੇਗੀ। ਮਾਂ ਦਾ ਸੰਸਾਰ ਤੇ ਬੜਾ ਵੱਡਾ ਰੁਤਬਾ ਹੈ। ਇੱਕ ਲਿਖਾਰੀ ਲਿਖਦਾ, ਮਾਂ ਜਿਹਾ ਘਣ ਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਏ, ਜਿਸ ਤੋਂ ਥਾਂ ਛਾਂ ਉਧਾਰੀ ਲੈ ਕੇ ਰੱਬ ਨੇ ਸਵਰਗ ਬਣਾਏ। ਜਿਹੜਾ ਨਿੱਘ ਮਾਂ ਦੀ ਗੋਦ ਵਿੱਚ ਆਉਣਾ ਹੈ, ਉਹਨੇ ਇੱਕ ਦੁਨੀਆ ਦੀ ਹੋਰ ਕੋਈ ਤਾਕਤ ਨਹੀਂ ਦੇ ਸਕਦੀ। ਸਨੇਹ ਜ਼ਰੂਰ ਕਰ ਸਕਦੇ ਨੇ ਲੋਕ, ਪਰ ਜਿਸ ਸਮੇਂ ਤੋਂ ਆਪਾਂ ਵਿਚਰ ਰਹੇ ਹਾਂ, ਇਹ ਸਮਾਂ ਕਲਯੁੱਗ ਦਾ ਹੈ। ਮਾਪਿਆਂ ਦਾ ਦਰਦ ਪੁੱਛਣਾ ਤੇ ਭਾਈ ਜੇਠੇ ਦੇ ਜੀਵਨ ਨੂੰ ਵਾਚ ਲਓ। ਉਹ ਦੱਸਦੇ ਨੇ ਵੀ ਜਦੋਂ ਮਾਪੇ ਸੰਸਾਰ ਤੋਂ ਤੁਰ ਜਾਂਦੇ ਹਨ, ਉਸ ਸਮੇਂ ਜ਼ਿੰਦਗੀ 'ਚ ਮਨੁੱਖ ਜਿਹੜਾ ਹੈ ਉਹ ਆਪਣੇ ਜੀਵਨ ਨੂੰ ਕਿਵੇਂ ਸੰਭਾਲਦਾ ਹੈ, ਇਕੱਲਾ ਜਿਉਣਾ ਕਿੰਨਾ ਮੁਸ਼ਕਲ ਹੈ। ਚਾਚੀਆਂ ਤਾਈਆਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਕੋਈ ਇਹਦੀ ਬਾਂਹ ਨਾ ਫੜੇ, ਇਹ ਮਾੜੇ ਭਾਗਾਂ ਵਾਲਾ ਹੈ, ਇਹਦੇ ਨਾਲ ਸਨੇਹ ਨਾ ਕਰਨਾ, ਅਸੀਂ ਆਪਣੇ ਘਰ ਵਿੱਚ ਨਹੀਂ ਰੱਖਣਾ ਇਹਨੂੰ। ਪਰ ਉਹਨਾਂ ਆਪਣੇ ਮਾਲਕ ਦੀ ਟੇਕ ਲਈ, ਗੁਰੂ ਦਾ ਆਸਰਾ ਲਿਆ, ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ। ਉਸ ਨਾਮ ਨੇ ਉਹਨਾਂ ਨੂੰ ਏਡਾ ਵੱਡਾ ਰੁਤਬਾ ਦੇ ਦਿੱਤਾ ਕਿ ਅੱਜ ਜਿਸ ਜੇਠੇ ਦੇ ਗਲੀ ਵਿੱਚੋਂ ਲੰਘਣ ਦੇ ਨਾਲ ਲੋਕ ਆਪਣੇ ਬੂਹੇ ਬੰਦ ਕਰ ਲੈਂਦੇ ਸਨ ਵੀ ਇਹ ਛੋਟੀ ਉਮਰਾਂ 'ਚ ਆਪਣੇ ਮਾਪਿਆਂ ਨੂੰ ਖਾ ਗਿਆ, ਅੱਜ ਉਸ ਮਹਾਨ ਸੱਚੇ ਸਤਿਗੁਰੂ ਰਾਮਦਾਸ ਸਾਹਿਬ ਜੀ ਦੇ ਪਾਕ ਦਰਬਾਰ ਨੂੰ ਤਾਲਾ ਨਹੀਂ ਲੱਗਦਾ ਜੀ। ਉਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ। ਉਂਝ ਵੀ ਲਾਣਾ ਵੀ ਪਏ, ਬੰਦ ਕਰਨਾ ਪਏ ਤੇ ਅੰਦਰੋਂ ਕੁੰਡੇ ਨੇ, ਬਾਹਰੋਂ ਕੁੰਡਾ ਹੀ ਨਹੀਂ। ਇਹ ਗੱਲ ਨਾਨੀ ਮਾਂ ਨੂੰ ਉਹਨਾਂ ਆਖਿਆ ਸੀ, ਰੁਦਨ ਨਾ ਕਰੋ, ਨਹੀਂ ਕੀਤਾ ਸ਼ਰੀਕਾਂ ਸਨੇਹ ਕੋਈ ਗੱਲ ਨਹੀਂ, ਇੱਕ ਦਿਨ ਤੇਰੇ ਜੇਠੇ ਦੀ ਜ਼ਿੰਦਗੀ 'ਚ ਇਹੋ ਜਿਹਾ ਆਏਗਾ ਵੀ ਦੁਨੀਆ ਦੀ ਤਾਕਤ ਇਸ ਜੇਠੇ ਦੀ ਸੇਵਾ ਦਾ ਮੁਕਾਬਲਾ ਨਹੀਂ ਕਰ ਸਕੇਗੀ। ਦੁਨੀਆ ਦੇ ਲੋਕ ਤੇਰੇ ਜੇਠੇ ਦੇ ਸਨਮੁਖ ਝੁਕਣਗੇ।
ਤੇ ਸਾਰੇ ਬੜੇ ਸ਼ਿੱਦਤ ਦੇ ਨਾਲ ਗਾਉਂਦੇ ਨੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਮਾਪੇ ਸੰਸਾਰ ਤੇ ਨਹੀਂ, ਜਿਹਨੂੰ ਅਸੀਂ ਗਾਇਆ ਅਸੀਂ ਨਹੀਂ ਬਣਾਉਂਦੇ ਜੀ, ਉਹਨਾਂ ਬਣਾ ਲਿਆ। ਭਾਈ ਜੇਠੇ ਨੇ ਬਣਾ ਲਏ ਆਪਣੇ ਮਾਪੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਅਸੀਂ ਗਾਇਆ ਸਿਰਫ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਸਤਿਗੁਰ ਆਖਿਆ ਜਦੋਂ ਗੁਰੂ ਦੀ ਰਜ਼ਾ ਵਿੱਚ ਚੱਲੋਗੇ ਨਾ, ਤੇ ਗੁਰੂ ਆਪੇ ਮਾਂ ਪਿਓ ਬਣ ਜਾਂਦਾ ਹੈ, ਆਪੇ ਤੁਹਾਡੀ ਸੰਭਾਲ ਕਰਦਾ ਹੈ। ਜਦੋਂ ਦੁਨੀਆ ਤੇ ਕੋਈ ਸਾਥੀ ਨਾ ਰਹੇ, ਕਲਯੁਗ ਦੇ ਇਸ ਭਿਆਨਕ ਸਮੇਂ ਵਿੱਚ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਵਾਚਿਓ, ਕਹਿਣ ਲੱਗੇ ਸੱਚੀ ਮੁੱਚੀ ਕੋਈ ਸਾਥੀ ਨਹੀਂ ਤੁਹਾਡਾ। ਪ੍ਰੀਤਮ ਜਾਣ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸਤਿਗੁਰ ਆਖਿਆ ਸਾਰਿਆਂ ਤੋਂ ਵੱਧ ਸਨੇਹ ਕਰਨਾ ਆਪਣੀ ਧਰਮ ਪਤਨੀ ਦੇ ਨਾਲ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਪ੍ਰੇਤ ਦਾ ਅਰਥ ਮਰ ਗਿਆ ਜੀ, ਇਹਨੂੰ ਭੂਤ ਨਾ ਸਮਝ ਲੈਣਾ। ਭੂਤ ਇੱਕ ਜੋਨ ਹੈ, ਹੈ ਕਈ ਕੋਟ ਭੂਤ ਪ੍ਰੇਤ ਸ਼ੂਕਰ ਮਿਰਗਾਚ, ਉੱਥੇ ਅਰਥ ਭੂਤ ਪ੍ਰੇਤ ਹਨ। ਇੱਥੇ ਪ੍ਰੇਤ ਪ੍ਰੇਤ ਦਾ ਅਰਥ ਹੈ ਮਰ ਗਿਆ, ਮਰ ਗਿਆ, ਵੀ ਉਹਨੇ ਮਰਿਆ ਵੇਖ ਕੇ ਛੱਡ ਜਾਣਾ। ਥੋੜ੍ਹੇ ਸਮੇਂ ਦਾ ਸਨੇਹ ਹੈ, ਤੇ ਉਹ ਵੀ ਬਾਣੀ ਕਹਿੰਦੀ ਇਸ ਗੱਲ ਕਰਕੇ ਹੈ, ਜਿੰਨਾ ਜਿੰਨਾ ਤੇਰਾ ਉਹਦੇ ਨਾਲ ਸੰਬੰਧ ਸੀ ਉਹਨਾਂ ਉਹਨਾਂ ਤੋਂ ਰੁਦਨ ਕਰ ਲਿਆ। ਕਈ ਰੋਂਦੇ ਹੀ ਨਹੀਂ, ਕਈ ਉਲਾਂਭੇ ਦਿੰਦੇ ਨੇ ਵੀ ਇਹਨੇ ਤੇ ਹੰਝਾਂ ਅੱਖਾਂ 'ਚੋਂ ਹੰਝੂ ਹੀ ਨਹੀਂ ਕੇਰੇ, ਸਨੇਹ ਨਹੀਂ ਸੀ, ਪਿਆਰ ਨਹੀਂ ਸੀ। ਜਿਨ੍ਹਾਂ ਦਾ ਪਿਆਰ ਹੁੰਦਾ ਹੈ ਉਹ ਮਾਪੇ ਭਾਵੇਂ ਸੌ ਸਾਲਾਂ 'ਚ ਚੜ੍ਹਾਈ ਕਰਨ, ਉਹਨਾਂ ਦੀਆਂ ਅੱਖਾਂ ਦੇ ਹੰਝੂ ਨਹੀਂ ਰੁਕਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜ਼ਿੰਦਗੀ 'ਚ ਜਦੋਂ ਮਾਂ ਜਾਏਗੀ ਵਿਹੜਾ ਖਾਲੀ ਕਿਵੇਂ ਹੁੰਦਾ ਹੈ। ਬਜ਼ੁਰਗਾਂ ਨੂੰ ਘਰ ਦੀ ਕੁੰਜੀ ਕਿਹਾ ਜਾਂਦਾ ਹੈ, ਪਰ ਅੱਜ ਨਹੀਂ, ਸਮਾਂ ਭਿਆਨਕ ਹੈ ਕਲਯੁੱਗ ਦਾ। ਇਸ ਭਿਆਨਕ ਸਮੇਂ ਦੇ ਵਿੱਚ ਸਤਿਗੁਰ ਆਖਿਆ ਸਾਰਿਆਂ ਤੋਂ ਵੱਧ ਸਨੇਹ ਧਰਮ ਪਤਨੀ ਨਾਲ ਸੀ, ਉਹਨੇ ਵੀ ਦੂਰ ਹੋ ਜਾਣਾ ਹੈ। ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਸਤਿਗੁਰੂ ਕਹਿਣ ਲੱਗੇ ਤੇ ਵਿਹਾਰ ਸਨ, ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਂ ਸਿਉ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤੇਰੀ ਜ਼ਿੰਦਗੀ ਦੇ ਵਿੱਚ ਕਿਸੇ ਨੇ ਕੰਮ ਨਹੀਂ ਆਉਣਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾ ਨਾਮ ਤੇਰਾ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰਾ ਚੱਲੈ। ਜਹਾਂ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਉੱਥੇ ਨਾਮ ਸਹਾਇਤਾ ਕਰਦਾ ਇੱਕ ਛਿਨ ਵਿੱਚ। ਇੱਕ ਕਵੀ ਬੜਾ ਸੋਹਣਾ ਲਿਖਦਾ ਮਾਂ ਬਾਰੇ, ਉਹ ਕਹਿੰਦਾ ਉੱਚੀਆਂ ਲੰਮੀਆਂ ਟਾਹਲੀਆਂ, ਘਣੀਆਂ ਜਿਨ੍ਹਾਂ ਦੀਆਂ ਛਾਵਾਂ, ਉੱਚੀਆਂ ਲੰਮੀਆਂ ਟਾਹਲੀਆਂ, ਘਣੀਆਂ ਜਿਨ੍ਹਾਂ ਦੀਆਂ ਛਾਵਾਂ, ਹਰ ਸ਼ੈ ਬਾਜ਼ਾਰੋਂ ਲੱਭਸੀ, ਹਰ ਸ਼ੈ ਬਾਜ਼ਾਰੋਂ ਲੱਭਸੀ, ਪਰ ਨਹੀਂ ਲੱਭਣੀਆਂ ਮਾਵਾਂ। ਕਿਤੇ ਇਹ ਸੋਚਿਓ ਕਿ ਰੁਪਈਏ ਦੇ ਕੇ, ਧਨ ਦੇ ਕੇ ਖਰੀਦ ਲਾਂਗੇ। ਚਾਚੇ ਤਾਏ ਉਹਨਾਂ ਦਾ ਆਪਣਾ ਥਾਂ ਹੈ, ਚਾਚੀਆਂ ਤਾਈਆਂ ਦਾ ਆਪਣਾ ਸਨੇਹ, ਪਰ ਮਾਂ ਵਰਗਾ ਪਿਆਰ ਨਹੀਂ ਮਿਲਣਾ। ਉਹ ਕਹਿੰਦਾ ਮਾਂ ਮਰੇ ਤਾਂ ਪੇਕੇ ਮੁੱਕ ਗਏ, ਮਾਂ ਮਰੇ ਤਾਂ ਪੇਕੇ ਮੁੱਕ ਗਏ, ਪਿਓ ਮਰੇ ਘਰ ਖਾਲੀ। ਛਾਲਾ ਉਹਨੇ ਅਰਜ਼ ਕੀਤੀ ਰੱਬ ਦੇ ਸਾਹਮਣੇ, ਛਾਲਾ ਮਾਂ ਪਿਓ ਕਿਸੇ ਦਾ ਨਾ ਮਰੇ, ਹੋ ਜਾਵਣ ਮੇਲੇ ਖਾਲੀ। ਉਹ ਘਰ ਉਜਾੜ ਲੱਗਦਾ। ਕਾਰਨ ਵੀ ਜਦੋਂ ਸੰਬੰਧ ਹੁੰਦੇ ਨੇ, ਮੈਂ ਵੀਰ ਜੀ ਨੂੰ ਪੁੱਛਿਆ ਵੀ ਭੈਣ ਭਰਾ ਕਿੰਨੇ ਹੋ? ਕਹਿਣ ਲੱਗੇ ਅਸੀਂ ਪੰਜ ਭੈਣਾਂ ਤੇ ਤਿੰਨ ਭਰਾ ਹਾਂ। ਵੱਡਾ ਪਰਿਵਾਰ ਹੈ। ਉਹਨਾਂ ਨੇ ਨਾਮ ਵੀ ਦੱਸੇ ਹਨ, ਸਰਦਾਰ ਜਸਵੀਰ ਸਿੰਘ ਜੀ ਵੱਡੇ ਹਨ, ਮਨਜੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਇਹ ਤਿੰਨ ਭਰਾ ਨੇ। ਹੁਣ ਜਦੋਂ ਇਸ ਤਰ੍ਹਾਂ ਵੱਡਾ ਪਰਿਵਾਰ ਹੋਵੇ, ਕੁੜਮਾਚਾਰੀ ਕਰਕੇ ਸਨੇਹ ਵੱਧ ਜਾਂਦਾ, ਰਿਸ਼ਤੇਦਾਰੀ ਵੱਧਦੀ ਹੈ। ਅੱਗੋਂ ਫਿਰ ਮਾਤਾ ਦੀਆਂ ਪੰਜ ਧੀਆਂ ਨੇ, ਪੰਜ ਜਵਾਈ ਹਨ, ਸਰਦਾਰ ਅਮਰਜੀਤ ਸਿੰਘ ਜੀ, ਸਤਿੰਦਰ ਸਿੰਘ ਜੀ, ਪੁਨੀਤ ਸਿੰਘ ਜੀ, ਇੱਕ ਚੜ੍ਹਾਈ ਕਰ ਚੁੱਕੇ ਨੇ ਜਸਵੀਰ ਸਿੰਘ, ਉਹਨਾਂ ਦੀ ਧਰਮ ਪਤਨੀ ਦਾ ਨਾਂ ਹੈ ਮਾਤਾ ਜੀ ਦੀ ਬੇਟੀ ਜਤਿੰਦਰ ਕੌਰ, ਸਰਦਾਰ ਸੁਖਵਿੰਦਰ ਸਿੰਘ ਜੀ, ਇਹ ਪੰਜ ਜਵਾਈ ਨੇ, ਅੱਠ ਭੈਣ ਭਰਾ ਨੇ। ਅੱਜ ਸਾਡੇ ਕੋਲ ਇੱਕ ਇੱਕ ਬੱਚਾ ਜਾਂ ਵੱਧ ਤੋਂ ਵੱਧ ਦੋ ਦੋ, ਉਹਨਾਂ ਨੂੰ ਪਾਲਣਾ ਬੜਾ ਔਖਾ ਹੈ। ਪਰ ਜਿਹਨੇ ਹੁਣ ਅੱਠ ਬੱਚਿਆਂ ਦੀ ਪਾਲਣਾ ਪੋਸ਼ਣਾ ਬੜੀ ਸ਼ਿੱਦਤ ਨਾਲ ਚੰਗੇ ਢੰਗ ਨਾਲ ਕੀਤੀ ਹੋਵੇ, ਬੜਾ ਸਨੇਹ ਦਿੱਤਾ ਹੋਵੇ, ਉਸ ਸਨੇਹ ਦੇ ਵਿੱਚ ਜਦੋਂ ਉਹ ਪਰਿਵਾਰ ਤੱਕਦਾ ਹੈ ਵੀ ਇਸ ਸੰਸਾਰ ਦੇ ਵਿੱਚ, ਜੀਵਨ ਦੇ ਵਿੱਚ ਮਾਪੇ ਇਸ ਸੰਸਾਰ ਤੋਂ ਗਏ ਹਨ, ਤੇ ਉਹਨਾਂ ਨੂੰ ਉਹ ਸਮਾਂ ਜਿਸ ਵਕਤ ਘਰੋਂ ਕਿਤੇ ਬਾਹਰ ਆਈਏ, ਆਉਂਦਿਆਂ ਮਾਂ ਮਿਲੇ, ਪਿਓ ਮਿਲੇ ਤੇ ਚਾਅ ਚੜ੍ਹ ਜਾਂਦਾ ਹੈ। ਪਰ ਜਦੋਂ ਹੁਣ ਤੁਸੀਂ ਘਰ ਆਉਣਾ, ਮਾਂ ਸਵਰਨ ਕੌਰ ਤੁਹਾਡੇ ਸਾਹਮਣੇ ਨਹੀਂ ਆਉਣੀ, ਉਦੋਂ ਚੇਤੇ ਆਉਣਾ। ਤੇ ਬਾਹਰ ਜਾਓਗੇ ਉਡੀਕ ਵੀ ਹੁੰਦੀ ਹੋਵੇਗੀ। ਜਿਸ ਪੁੱਤਰ ਦੇ ਕੋਲ ਮਾਂ ਰਹਿੰਦੀ ਹੋਵੇ, ਉਹਦਾ ਪਰਿਵਾਰ ਫਿਰ ਘਰ ਛੱਡ ਕੇ ਚਲਾ ਜਾਂਦਾ, ਬੇਫਿਕਰਾ ਹੋ ਜਾਂਦਾ। ਮਾਂ ਦੀਆਂ ਦੁਆਵਾਂ ਤੁਹਾਡੇ ਵਾਸਤੇ ਸਦੀਵੀ ਰਹਿੰਦੀਆਂ ਨੇ। ਉਹ ਲਿਖਾਰੀ ਕਹਿੰਦਾ ਹੈ ਵੀ ਮਾਂ ਦੀਆਂ ਦੁਆਵਾਂ ਦੇ ਨਾਲ ਮੇਰਾ ਜੀਵਨ ਬਣਿਆ। ਮੈਂ ਮਾਂ ਨੂੰ ਚੰਗਾ ਆਖਾਂ, ਮਾੜਾ ਆਖਾਂ, ਪਰ ਮਾਂ ਆਪਣੀਆਂ ਦੁਆਵਾਂ ਦੇਣੀਆਂ ਬੰਦ ਨਹੀਂ ਕਰਦੀ। ਉਹ ਚੰਗੇ ਪੁੱਤਰ ਨੂੰ ਵੀ ਦਿੰਦੀ ਹੈ ਤੇ ਮੰਦੇ ਨੂੰ ਵੀ। ਉਹਦਾ ਸਨੇਹ ਬੱਚਿਆਂ ਦਾ ਨਾਲ ਸਦੀਵੀ ਹੈ। ਉਹ ਕਹਿੰਦਾ ਬਹੁਤ ਰੋਤੇ ਹੈ ਮਗਰ ਦਾਮਨ ਹਮਾਰਾ ਨਮ ਨਹੀਂ ਹੋਤਾ। ਮਾਂ ਦੀ ਯਾਦ ਵਿੱਚ ਕਹਿੰਦਾ ਬਹੁਤ ਰੋਦਨ ਕਰਨਾ, ਪਰ ਮੇਰਾ ਦਾਮਨ ਭਿੱਜਦਾ ਹੀ ਨਹੀਂ, ਇੰਨੇ ਹੰਝੂ ਵਹਾ ਰਿਹਾ। ਜਦੋਂ ਮਾਂ ਸੀ ਬੜੀਆਂ ਦੁਆਵਾਂ ਦਿੰਦੀ ਸੀ ਜ਼ਿੰਦਗੀ 'ਚ। ਉਹ ਕਹਿੰਦਾ ਮਾਂ ਦੇਗੀ ਦੁਆਵਾਂ ਮੌਤ ਤੋਂ ਬਾਅਦ ਵੀ ਬੱਚਿਆਂ ਵਾਸਤੇ ਉਹ ਕਰਦੀ ਰਹਿੰਦੀ, ਆਪਣੇ ਪੁੱਤਰਾਂ ਤੋਂ ਬਾਅਦ ਪੋਤਰਿਆਂ ਲਈ ਉਹਦਾ ਸਨੇਹ ਪ੍ਰਗਟ ਹੁੰਦਾ ਰਹਿੰਦਾ। ਬਹੁਤ ਰੋਤੇ ਹੈ ਮਗਰ ਦਾਮਨ ਹਮਾਰਾ ਨਮ ਨਹੀਂ ਹੁੰਦਾ, ਕਿਉਂਕਿ ਮੈਨੂੰ ਆਪਣੇ ਜੀਵਨ 'ਚ ਜਿਉਂਦੀ ਮਾਂ ਦੀਆਂ ਦੁਆਵਾਂ ਦਾ ਪਤਾ ਹੈ। ਉਹਨੇ ਜਿਹੜੀਆਂ ਦੁਆਵਾਂ ਮੇਰੇ ਲਈ ਕੀਤੀਆਂ, ਉਹਨਾਂ ਦੁਆਵਾਂ ਦੇ ਨਾਲ ਮੈਂ ਜ਼ਿੰਦਗੀ 'ਚ ਸਦੀਵੀਂ ਖੁਸ਼ ਰਿਹਾ। ਇਨ ਆਂਖੋਂ ਕੇ, ਉਹ ਕਹਿੰਦਾ ਇਹ ਅੱਖਾਂ ਜਿਹੜੀਆਂ ਨੇ, ਇਨ ਆਂਖੋਂ ਕੇ ਬਰਸਨੇ ਕੋਈ ਮੌਸਮ ਨਹੀਂ, ਇਨ ਆਂਖੋਂ ਕੇ ਬਰਸਨੇ ਕਾ ਕੋਈ ਮੌਸਮ ਨਹੀਂ। ਕਿ ਇਹ ਅੱਖਾਂ ਕਦੋਂ ਨਮ ਹੋ ਜਾਣ ਮਾਂ ਨੂੰ ਚੇਤੇ ਕਰਕੇ, ਕਦੋਂ ਇਹਨਾਂ 'ਚ ਹੰਝੂ ਆ ਜਾਣ, ਇਹਦਾ ਕੋਈ ਮੌਸਮ ਨਹੀਂ ਤੇ ਕੋਈ ਸਮਾਂ ਨਹੀਂ। ਇਨ ਆਂਖੋਂ ਕੇ ਬਰਸਨੇ ਕਾ ਕੋਈ ਮੌਸਮ ਨਹੀਂ ਹੋਤਾ, ਆਪਣੇ ਦੁਸ਼ਮਣੋਂ ਕੇ ਬੀਚ ਵੀ ਮਹਿਫੂਜ਼ ਰਹਿਤਾ ਹੂੰ। ਮੈਂ ਦੁਸ਼ਮਣਾਂ ਦੇ ਵਿੱਚ ਹੋਵਾਂ, ਸਾਰਿਆਂ ਨਾਲ ਟਕਰਾ ਜਾਂਦਾ ਜਦੋਂ ਮੈਨੂੰ ਪਤਾ ਹੋਵੇ ਵੀ ਮੇਰੇ ਮਾਪੇ ਮੇਰੇ ਸਿਰ 'ਤੇ ਨੇ। ਕਿਉਂ? ਕਿਉਂਕਿ ਮੈਨੂੰ ਪਤਾ ਹੈ ਮੇਰੀ ਮਾਂ ਕੀ ਦੁਆਓਂ ਕਾ ਖਜ਼ਾਨਾ ਕਭੀ ਕਮ ਨਹੀਂ ਹੋਤਾ। ਇੰਨੀਆਂ ਦੁਆਵਾਂ ਮੇਰੀ ਮਾਂ ਨੇ ਦਿੱਤੀਆਂ ਨੇ, ਜਦੋਂ ਮੈਂ ਉਹਦੀ ਸੇਵਾ ਨੂੰ ਸਮਰਪਿਤ ਕਰ ਦਿੰਦਾ ਜੀਵਨ, ਤੇ ਫਿਰ ਉਹ ਖਜ਼ਾਨਾ ਮੁੱਕਦਾ ਹੀ ਨਹੀਂ। ਉਹਦੀਆਂ ਦੁਆਵਾਂ ਨਾਲ ਮੈਂ ਉਹਦੀ ਮੌਤ ਤੋਂ ਬਾਅਦ ਵੀ ਚੰਗਾ ਜਿਉਂਦਾ। ਅੱਜ ਨਹੀਂ, ਸਾਡੀ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਤੇ ਜਿੰਨੇ ਬਿਰਧ ਆਸ਼ਰਮ ਸਾਡੀ ਧਰਤੀ 'ਤੇ ਨੇ, ਬਾਹਰਲੇ ਹੋਰ ਸੂਬਿਆਂ ਦੇ ਵਿੱਚ ਨਹੀਂ। ਅਸੀਂ ਧਰਮੀ ਅਖਵਾਏ, ਬਾਹਰ ਅਸੀਂ ਦਵਾਈਆਂ ਦੇ ਲੰਗਰ ਲਾਏ, ਬਾਹਰ ਅਸੀਂ ਲੋਕਾਂ ਨੂੰ ਕੰਬਲ ਵੰਡੇ। ਹੋ ਸਕਦਾ ਘਰ ਮਾਂ ਕੋਲ ਕੰਬਲ ਹੋਵੇ ਨਾ, ਮਾਂ ਦਵਾਈ ਵਾਸਤੇ ਤੁਹਾਡੇ ਸਾਹਮਣੇ ਹੱਥ ਜੋੜਦੀ ਹੋਵੇ, ਮੈਨੂੰ ਲਿਆ ਦਿਓ, ਲੋਕਾਂ ਵਿੱਚ ਚੰਗਾ ਬੈਠਣ ਵਾਸਤੇ ਨਹੀਂ। ਇਹ ਦੂਜਾ ਰੱਬ ਨੇ ਮਾਪੇ, ਪਹਿਲਾ ਪਰਮਾਤਮਾ, ਦੂਜਾ ਪਰਮਾਤਮਾ ਮਾਤਾ ਪਿਤਾ ਹੈ। ਇਹਨਾਂ ਦੀ ਸੇਵਾ ਕੀਤਿਆਂ ਤੁਹਾਡੀ ਜ਼ਿੰਦਗੀ 'ਚ ਬੜੀਆਂ ਖੁਸ਼ੀਆਂ ਆ ਜਾਣੀਆਂ ਨੇ। ਹਾਂ, ਮੌਤ ਤੋਂ ਬਾਅਦ ਤੁਹਾਨੂੰ ਚੇਤੇ ਆਏਗਾ, ਮੌਤ ਤੋਂ ਬਾਅਦ ਤੁਹਾਡਾ ਸਨੇਹ ਆਪੇ ਪ੍ਰਗਟ ਹੋਏਗਾ ਵੀ ਜੇ ਮੈਂ ਕਰ ਲੈਂਦਾ। ਮੈਂ ਵੇਖਿਆ ਆਪਣੇ ਘਰ, ਆਪਣੇ ਜੀਵਨ ਦੇ ਵਿੱਚ ਇੱਕ ਪਰਿਵਾਰ ਉਜੜਦਾ। ਮੇਰੇ ਨਗਰ ਦੇ ਵਿੱਚ ਰਹਿੰਦਿਆਂ ਜਦੋਂ ਮਾਂ ਜਾਂਦੀ ਸੀ, ਉਹਦੀ ਸੁਣੀ ਨਹੀਂ ਸੀ ਜਾਂਦੀ। ਦੋ ਬੱਚੇ ਸਨ ਉਸ ਵਿਅਕਤੀ ਦੇ, ਪਰ ਇੰਨਾ ਭੈੜਾ ਨਖੱਟੂ ਬੱਚਾ ਨਿਕਲਿਆ, ਕਰੋੜਾਪਤੀ ਵਿਅਕਤੀ ਨੂੰ ਉਹਨੇ ਕੱਖਾਂ ਦੇ ਵਿੱਚ ਰੋਲ ਕੇ ਰੱਖ ਦਿੱਤਾ। ਐਡਾ ਵੱਡਾ ਕਾਰੋਬਾਰੀ ਕੁਝ ਸਮੇਂ 'ਚ ਨਸ਼ਟ ਹੋ ਗਿਆ। ਉਹ ਆਪ ਕਹਿੰਦਾ ਵੀ ਮੇਰੇ ਨਾਲ ਇਹ ਕੁਝ ਮੇਰੀ ਮਾਂ ਕਰਕੇ ਵਾਪਰਿਆ। ਸੱਚੀ ਮੁੱਚੀ ਵਾਪਰ ਜਾਂਦਾ। ਕਦੇ ਵੀ ਕੋਈ ਬੱਚਾ ਆਪਣੇ ਮਾਪਿਆਂ ਦੀ ਬਦਦੁਆ ਨਾ ਲਏ, ਜੇ ਆਸ਼ੀਰਵਾਦ ਲੈਣ ਜੋਗਾ ਨਹੀਂ ਤੇ ਬਦਦੁਆ ਨਾ ਲਏ, ਜਿੰਨੀ ਹੋ ਸਕਦੀ ਕਰੇ, ਉਹਨਾਂ ਪ੍ਰਤੀ ਆਪਣਾ ਸਨੇਹ ਜਿੰਨਾ ਪ੍ਰਗਟ ਕਰ ਸਕਦਾ ਕਰੇ, ਪਰ ਉਹਨਾਂ ਦੀ ਮੁਖਾਲਫਤ ਨਾ ਕਰੇ। ਸਾਡੇ 'ਤੇ ਗੁਰੂ ਰਹਿਮ ਕਰੇ, ਸਾਡੇ 'ਤੇ ਗੁਰੂ ਤਰਸ ਕਰੇ, ਸਾਨੂੰ ਸਦੀਵੀਂ ਰੱਬ ਚੇਤੇ ਆਏ। ਅਸੀਂ ਗੁਰੂਆਂ ਪੀਰਾਂ ਦੀ ਧਰਤੀ 'ਤੇ ਵਸਦੇ ਹਾਂ, ਅਸੀਂ ਖੁਦ ਆਪਣੇ ਮਾਮਿਆਂ ਮਾਪਿਆਂ ਦੀ ਅੱਗੇ ਹੋ ਕੇ ਸੇਵਾ ਕਰੀਏ ਤੇ ਦੂਜਿਆਂ ਨੂੰ ਸੇਵਾ ਕਰਨ ਦੀ ਪ੍ਰੇਰਨਾ ਦਈਏ। ਇਹ ਸਾਡਾ ਹੱਕ ਬਣਦਾ ਹੈ, ਕਿਉਂਕਿ ਅਸੀਂ ਸੱਚੇ ਗੁਰੂ ਦੇ ਸੇਵਕ ਹਾਂ।
ਜਿਸ ਗੁਰੂ ਦੇ ਸਨਮੁਖ ਰੋਜ਼ਾਨਾ ਅਸੀਂ ਕਹਿੰਦੇ ਹਾਂ, ਦਾਤਾ ਵੀ ਅਸੀਂ ਤੇ ਤੇਰੇ ਬੱਚੇ ਹਾਂ, ਤੂੰ ਸਾਡੀ ਰੱਖਿਆ ਕਰ, ਤੂੰ ਸਾਨੂੰ ਤਰੀਕਾ ਦੱਸ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਉਹਦੇ ਤੋਂ ਕੁਰਬਾਨ ਜਾ, ਉਹਦੇ ਤੋਂ ਵਾਰਨੇ ਜਾ, ਕਿਉਂਕਿ ਜਦੋਂ ਤੂੰ ਗੁਰੂ ਤੋਂ ਇਹ ਦਇਆ ਭਾਵਨਾ ਸੇਵਾ ਸਿਮਰਨ ਦੇ ਜ਼ਰੀਏ ਪ੍ਰਾਪਤ ਕਰ ਲਏਗਾ, ਫਿਰ ਤੇਰੇ ਅੰਦਰ ਆਪਣੇ ਪਰਿਵਾਰ ਦੀ, ਆਪਣੇ ਸਮਾਜ ਵਿੱਚ ਵਿਚਰ ਕੇ ਸਮਾਜ ਦੀ ਤੇ ਸੰਸਾਰ ਦੀ ਸੇਵਾ ਕਰਨ ਦਾ ਡਾਉ ਪੈਦਾ ਹੋਵੇਗਾ, ਚਾਅ ਪੈਦਾ ਹੋਵੇਗਾ। ਅਸੀਂ ਕੇਵਲ ਪਰਿਵਾਰ ਨੂੰ ਨਹੀਂ ਪਾਲਣਾ। ਸਾਡਾ ਜੀਵਨ ਇਹ ਨਹੀਂ ਵੀ ਮੈਂ ਆਪਣਾ ਪਰਿਵਾਰ ਬਣਾਇਆ, ਬੱਚੇ ਪੈਦਾ ਕੀਤੇ, ਉਹਨਾਂ ਦੀ ਪ੍ਰਤਪਾਲਣਾ ਕੀਤੀ, ਬੱਚਿਆਂ ਨੂੰ ਸੈੱਟ ਕੀਤਾ, ਉਹਨਾਂ ਨੇ ਅੱਗੋਂ ਇਹ ਲੜੀ ਚੈਨ ਨਹੀਂ। ਸਾਡਾ ਜੀਵਨ ਸੀ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰਾਂ ਆਖਿਆ ਸੀ ਸਾਰੇ ਕੰਮ ਕਰ ਲੈਂਦਾ, ਇੱਕ ਨਹੀਂ ਕਰਦਾ। ਸਰੰਜਾਮ ਦਾ ਅਰਥ ਹੁੰਦਾ ਜੀ ਇੰਤਜ਼ਾਮ। ਹੁਣ ਮਾਤਾ ਜੀ ਦਾ ਭੋਗ ਪਾਇਆ, ਸਾਰੇ ਪ੍ਰਬੰਧ ਆਪਾਂ ਕੀਤੇ ਨੇ। ਸਤਿਗੁਰਾਂ ਆਖਿਆ ਜਿਹੜਾ ਪ੍ਰਬੰਧ ਕਰਨ ਲਈ ਰੱਬ ਨੇ ਤੈਨੂੰ ਭੇਜਿਆ ਨਾ, ਸਰੰਜਾਮ ਲਾਗ ਭਵਜਲ ਤਰਨ ਕੈ, ਸੰਸਾਰ ਭਵ ਸਾਗਰ ਤੋਂ ਪਾਰ ਹੋਣ ਦਾ ਪ੍ਰਬੰਧ ਕਰ। ਜਿਸ ਗਲੀ ਵਿੱਚ ਮਾਤਾ ਜੀ ਰਹਿੰਦੇ ਨੇ, ਉਸੇ ਗਲੀ ਵਿੱਚ ਉਨੱਤੀ ਬਟਾ ਤੀਹ ਦੇ ਵਿੱਚ ਇੱਕ ਡੈਥ ਹੋਈ ਹੈ, ਬਜ਼ੁਰਗ ਗੁਜ਼ਰੇ ਨੇ। ਉਹ ਮਾਵਾਂ ਧੀਆਂ ਆਟੋ ਚਲਾਉਂਦੀਆਂ ਨੇ। ਹੁਣ ਉਹਨਾਂ ਕੋਲ ਪ੍ਰਬੰਧ ਨਹੀਂ ਤੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਵੀ ਅਸੀਂ ਪ੍ਰਬੰਧ ਕਿਵੇਂ ਕਰਨਾ, ਅੰਤਿਮ ਅਰਦਾਸ ਕਿਵੇਂ ਹੋਵੇ। ਉਹਨਾਂ ਦੇ ਕਈ ਦਿਨ ਸਲਾਹਾਂ 'ਚ ਲੰਘ ਗਏ ਨੇ, ਫੈਸਲਾ ਨਹੀਂ ਕਰ ਸਕੇ ਜੀ। ਪਰ ਸਤਿਗੁਰਾਂ ਆਖਿਆ ਕਰ ਲੈਂਦਾ, ਮਾੜੇ ਤੋਂ ਮਾੜਾ ਵਿਅਕਤੀ ਵੀ ਕੋਈ ਨਾ ਕੋਈ ਢੰਗ ਲੱਭ ਕੇ ਇਹ ਰਸਮਾਂ ਕਰ ਲੈਂਦਾ, ਪਰ ਸੰਸਾਰ ਭਵ ਸਾਗਰ ਤੋਂ ਪਾਰ ਹੋਣ ਦਾ ਪ੍ਰਬੰਧ ਕਰਨਾ ਸ਼ੁਰੂ ਕਰ, ਇਸ ਪਾਸੇ ਤੂੰ ਤੁਰਿਆ ਵੀ ਨਹੀਂ। ਇਹ ਪ੍ਰਬੰਧ ਜਦੋਂ ਹੋ ਜਾਏਗਾ ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਰਹਿਮ ਕਰੇ, ਸਾਡੀ ਜ਼ਿੰਦਗੀ ਨਾਮ ਸੇਵਾ ਤੇ ਸਿਮਰਨ 'ਚ ਲੱਗੇ। ਅਸੀਂ ਆਪਣੇ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਨਿਰੰਕਾਰ ਦੇ ਸਾਜੇ ਸੰਸਾਰ ਦੇ ਇੱਕ ਮੈਂਬਰ ਬਣ ਕੇ ਸੰਸਾਰ ਦੀ, ਸਮਾਜ ਦੀ ਸੇਵਾ ਕਰਕੇ ਆਪਣੀ ਜ਼ਿੰਦਗੀ ਨੂੰ ਬਸਰ ਕਰ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਗਾਵੋ ਹਰੀ ਤੇਰਾ ਆਨੰਦ
ਕਹਿ ਨਾਨਕ ਆਨੰਦ।